ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਾਬਾ ਸਾਹਿਬ ਦੇ ਅੱਜ ਦਾ ਜਨਮ ਦਿਹਾੜਾ, ਉਹਦੇ ਸੰਬੰਧ ਚ ਕੀ ਕਹਿਣਾ ਚਾਹੋਗੇ?
ਸਮਸਤ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਔਰ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਉਦੇਸ਼ ਸੀ ਕਿ ਪ੍ਰੇਮ, ਪਿਆਰ, ਭਾਈਚਾਰਕ ਸਾਂਝ ਸਾਰਿਆਂ ਨੇ ਅੱਜ ਕਾਇਮ ਰੱਖੀ ਆ। ਔਰ ਜਿਹੜੇ ਕਿਸ ਸ਼ਰਾਰਤੀ ਲੋਕਾਂ ਦੇ ਵੱਲੋਂ ਇੱਕ ਬਿਆਨ ਆਇਆ ਸੀ, ਅੱਜ ਜੋ ਸੋ ਪੂਰੇ ਸਮਾਜ ਨੇ, ਪੂਰੇ ਦੇਸ਼ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਜੋ ਮਾਨ ਸਨਮਾਨ ਦਿੱਤਾ ਵਾ, ਅੱਜ ਇਹ ਇੱਕ ਇਤਿਹਾਸ ਬਣ ਗਿਆ ਵਾ ਕਿ ਕਾਫੀ ਸਾਰੇ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ 'ਚ ਬਹਿ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਵਿਰੋਧ ਕਰਦੇ ਨੇ, ਪਰ ਹਜ਼ਾਰਾਂ ਹੀ ਲੋਕ ਆ ਜਿਹੜੇ ਅੱਜ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਪਿਆਰ ਕਰਦੇ ਆ, ਉਹਨਾਂ ਦਾ ਮਾਨ ਸਨਮਾਨ ਕਰਦੇ ਆ। ਔਰ ਬਾਬਾ ਸਾਹਿਬ ਦਾ ਉਦੇਸ਼ ਪੜ੍ਹੋ, ਲਿਖੋ ਔਰ ਸੰਘਰਸ਼ ਕਰੋ, ਅੱਜ ਉਹੀ ਉਦੇਸ਼ ਜਿਹੜਾ ਵਾ ਕਿ ਸਾਰੇ ਦੇਸ਼ ਨੇ ਮੰਨਿਆ ਔਰ ਪੂਰੇ ਦੇਸ਼ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਜੀ। ਹੈਲੋ ਨਾਰਾ।
ਔਰ ਭਾਰਤੀ ਵਾਲਮੀਕੀ ਆਈ ਧਰਮ ਸਮਾਜ ਤੋਂ ਜ਼ਿਲ੍ਹੇ ਦਾ ਪ੍ਰਧਾਨ। ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤੇ ਲੱਖ ਲੱਖ ਵਧਾਈ ਦਿੰਦਾ ਔਰ ਉੱਥੇ ਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਘੱਟੋ ਘੱਟ ਵੀ ਆਪਾਂ ਸਾਰੇ ਇਸ ਜਨਮ ਦਿਹਾੜੇ ਨੂੰ ਐ ਮਨਾਈਏ ਵੀ ਜਿੱਦਾਂ ਸਾਡੇ ਵਾਸਤੇ ਇੱਕ ਤਿਉਹਾਰ ਆ, ਕਿਉਂਕਿ ਬਾਬਾ ਸਾਹਿਬ ਨੇ ਜੋ ਕੰਮ ਸਾਡੇ ਵਾਸਤੇ ਕੀਤੇ ਆ, ਮੈਂ ਕਹਿੰਦਾ ਜੋ ਜਾਤੀ ਔਰਤ ਜਾਤੀ ਨੂੰ ਉਹਨਾਂ ਨੇ ਸੰਵਿਧਾਨ ਦੇ ਵਿੱਚ ਇੱਕ ਅਲੱਗ ਪਹਿਚਾਣ ਦਿੱਤੀ ਹੈ, ਮੈਂ ਕਹਿੰਦਾ ਉਹ ਸਾਰੇ ਰਿਣੀ ਹੈ ਬਾਬਾ ਸਾਹਿਬ ਦੇ। ਔਰ ਬਾਬਾ ਸਾਹਿਬ ਨੇ ਉਹਨਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਦਿੱਤਾ, ਮੈਂ ਕਹਿੰਦਾ ਬਾਬਾ ਸਾਹਿਬ ਨੇ ਅਲੱਗ-ਅਲੱਗ ਚੀਜ਼ਾਂ ਸਾਰਿਆਂ ਵਾਸਤੇ ਕੀਤੀਆਂ। ਬਾਬਾ ਸਾਹਿਬ ਦੇ ਅਸੀਂ ਕਦੀ ਨਹੀਂ ਦੇਣਾ ਦੇ ਸਕਦੇ। ਇਸ ਗੱਲੋਂ ਬਾਬਾ ਸਾਹਿਬ ਸਾਡੇ ਰਹਿਬਰ ਹੈ ਔਰ ਸਾਡੀ ਇੱਕ ਪਹਿਚਾਣ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ।
ਅੱਜ ਦੇ ਸ਼ੁਭ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਤੇ ਆਪਣੇ ਐਸਸੀ ਸਮਾਜ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗਾ ਵੀ ਤੁਸੀਂ ਦੇਖ ਸਕਦੇ ਹੋ ਕਿ ਥੋੜੇ ਦਿਨ ਪਹਿਲਾਂ ਇੱਕ ਪਾਗਲ ਬੰਦੇ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਵੀ ਬਾਬਾ ਸਾਹਿਬ ਦੇ ਸਟੈਚੂ ਤੋੜ ਦਿਓ। ਔਰ ਬਾਬਾ ਸਾਹਿਬ ਦੇ ਸਟੈਚੂ ਤੋੜ ਦੋਗੇ, ਜਿਹੜੇ ਬਾਬਾ ਸਾਹਿਬ ਦਿਲਾਂ 'ਚ ਵਸੰਦੇ ਆ ਉਹ ਕਿੱਦਾਂ ਖਤਮ ਕਰੋਗੇ? ਉਹ ਕਦੇ ਨਹੀਂ ਖਤਮ ਹੋ ਸਕਦੇ। ਔਰ ਉਹ ਇਕੱਲੇ ਐਸਸੀ ਸਮਾਜ ਦੇ ਨਹੀਂ, ਉਹ ਜਨਰਲ ਸਮਾਜ 'ਚ ਵੀ ਰਾਜ ਕਰ ਰਹੇ ਆ। ਅੱਜ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਕਾਨੂੰਨ ਦੀ ਵਿਵਸਥਾ 'ਚ ਅੱਜ ਨੌਕਰੀਆਂ ਕਰ ਰਹੇ, ਬਾਬਾ ਸਾਹਿਬ ਦੀ ਦੇਣ ਆ। ਤੇ ਇਹ ਗੱਲ ਨਾ ਭੁੱਲੋ ਕਿ ਬਾਬਾ ਸਾਹਿਬ ਦਾ ਕਾਨੂੰਨ ਹਰ ਬੰਦਾ ਵਰਤ ਰਿਹਾ, ਚਾਹੇ ਉਹ ਆਮ ਹੈ, ਚਾਹੇ ਖਾਸ ਹੈ ਤੇ ਚਾਹੇ ਬਹੁਤ ਖਾਸ ਆ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ।
ਜੀ, ਅੱਜ ਅਸੀਂ ਉਸ ਜਗ੍ਹਾ ਤੇ ਖੜੇ ਹਾਂ ਜਿਸ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਦਾ ਇਹ ਜਿਹੜਾ ਸਟੈਚੂ ਹੈ, ਜਿਹਦਾ ਅਪਮਾਨ ਹੋਇਆ ਸੀ, ਜਿਸ ਸ਼ਰਾਰਤੀ ਨੇ ਕੀਤਾ ਸੀ, ਉਹ ਵੱਖਰੀ ਗੱਲ ਹੈ ਕਿ ਫੜਿਆ ਗਿਆ, ਲੇਕਿਨ ਇਹਦੀ ਜਿਹੜੀ ਗੂੰਜ ਜਿਹੜੀ ਹੈ ਉਹ ਪੂਰੇ ਦੇਸ਼ 'ਚ ਸੁਣੀ ਗਈ ਔਰ ਉਹਦੇ ਕਰਕੇ ਹੀ ਲੋਕਾਂ ਦੇ ਅੰਦਰ ਸੰਵਿਧਾਨ ਦੇ ਪ੍ਰਤੀ, ਬਾਬਾ ਸਾਹਿਬ ਦੇ ਪ੍ਰਤੀ ਇੱਕ ਆ- ਆਸਥਾ ਜਿਹੜੀ ਹੈ ਉਹ ਪੈਦਾ ਹੋਈ। ਔਰ ਜਿਹਦਾ ਤੁਸੀਂ ਦੇਖ ਰਹੇ ਹੋ ਪੂਰੇ ਦੇਸ਼ ਦੇ ਅੰਦਰ, ਪੂਰੇ punjab ਦੇ ਅੰਦਰ ਜਿਸ ਵਿਅਕਤੀ ਨੇ ਜਿਨ੍ਹਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ ਦੇ ਇਹਨਾਂ ਸਟੈਚੂਆਂ ਨੂੰ ਤੋੜਨ ਦੀ ਉਹਨਾਂ ਗੱਲ ਕੀਤੀ ਸੀ, ਉਹਨੂੰ ਢੁਕਵਾਂ ਜਵਾਬ ਜਿਹੜਾ ਲੋਕਾਂ ਨੇ ਖੁਦ ਰੱਖਿਆ ਕਰਕੇ, ਬਾਬਾ ਸਾਹਿਬ ਦੇ ਸੰਵਿਧਾਨ ਦੀ ਰੱਖਿਆ ਕਰਕੇ, ਬਾਬਾ ਸਾਹਿਬ ਦੀ ਰੱਖਿਆ ਕਰਕੇ ਉਹਨਾਂ ਦਿਖਾ ਦਿੱਤਾ ਹੈ ਕਿ ਇਸ ਧਰਤੀ ਤੇ ਔਰ ਪੰਜਾਬ ਦੀ ਗੁਰੂ ਪੀਰਾਂ ਦੀ ਇਹ ਜਿਹੜੀ ਧਰਤੀ ਆ, ਇਸ ਧਰਤੀ ਤੇ ਰਹਿਣ ਵਾਲੇ ਸਾਰੇ ਲੋਕ ਇਸ ਸੰਵਿਧਾਨ ਨੂੰ ਮੰਨਦੇ ਨੇ ਔਰ ਇਸ ਸੰਵਿਧਾਨ ਦੇ ਲਈ ਸਾਡੇ ਅੰਦਰ ਜਿਹੜੀ ਆ ਇੱਕ ਜਜ਼ਬਾ ਏਕਤਾ ਦਾ, ਉਹ ਹਮੇਸ਼ਾ ਕਾਇਮ ਔਰ ਕਾਇਮ ਰਹੇਗਾ।
ਜਿਵੇਂ ਆਪਣੇ ਸਮਾਜ ਨੂੰ ਕੀ ਕਹਿਣਾ ਚਾਹੋਗੇ?
ਸਮਾਜ ਨੂੰ ਬਸ ਇੰਨਾ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ ਤੁਹਾਨੂੰ ਬਾਬਾ ਸਾਹਿਬ ਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣਨਾ ਚਾਹੀਦਾ ਆ, ਸੰਵਿਧਾਨ ਬਾਰੇ ਜਾਣਨਾ ਚਾਹੀਦਾ ਹੈ। ਔਰ ਖਾਸ ਕਰਕੇ ਇਹ ਜ਼ਰੂਰ ਇਹ ਗੱਲ ਨਹੀਂ ਹੈ ਕਿ ਉਹਨਾਂ ਨੇ ਸਿਰਫ ਅਹ, ਖਾਸ ਕਰਕੇ ਐਸਸੀ ਸਮਾਜ ਲਈ ਸੰਵਿਧਾਨ ਲਿਖਿਆ, ਉਹਨਾਂ ਨੇ ਸਾਰਿਆਂ ਲਈ ਸੰਵਿਧਾਨ ਲਿਖਿਆ, ਸਾਰਿਆਂ ਨੂੰ ਉਹਦੇ ਅੰਦਰ ਉਹਨਾਂ ਨੇ ਹੱਕ ਦਿੱਤੇ, ਬੋਲਣ ਦਾ ਹੱਕ ਦਿੱਤਾ। ਸਾਡੀ ਜਿਹੜੀ ਮਾਤਰ ਸ਼ਕਤੀ ਆ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਅੱਜ ਅਹ, ਤਰੱਕੀ ਕਰ ਰਹੀਆਂ, ਆਫੀਸਰ ਬਣ ਰਹੀਆਂ ਨੇ, ਹਰ ਫੀਲਡ ਦੇ ਵਿੱਚ ਅੱਗੇ ਜਾ ਰਹੀਆਂ, ਉਹਦੇ ਵਿੱਚ ਵੀ ਬਾਬਾ ਸਾਹਿਬ ਦਾ ਬਹੁਤ ਵੱਡਾ ਹੱਥ ਹੈ, ਜਿਨ੍ਹਾਂ ਨੇ ਔਰਤਾਂ ਨੂੰ ਇੱਕ ਆਜ਼ਾਦੀ ਦਿਲਾਈ ਹੈ। ਇਸ ਕਰਕੇ ਬਾਬਾ ਸਾਹਿਬ ਸਭ ਦੇ ਨੇ ਔਰ ਸਭ ਦੇ ਰਹਿਣਗੇ। ਜਦੋਂ ਤੱਕ ਸੂਰਜ, ਚੰਦ, ਤਾਰੇ ਇਸ ਧਰਤੀ ਤੇ ਰਹਿਣਗੇ ਤੇ ਬਾਬਾ ਸਾਹਿਬ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਭਾਰਤ।
ਦੀਪਕ ਗਿੱਲ ਜੀ, ਅੱਜ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ, ਉਹਦੇ ਸੰਬੰਧ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਦੀਪਕ ਗੇਲ ਹੈ ਜੀ ਔਰ ਮੈਂ ਸੀਵਰਮੈਨ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਹਾਂ ਔਰ ਹਾਲੀ ਸੀਵਰਮੈਨ ਯੂਨੀਅਨ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਬਾਬਾ ਸਾਹਿਬ ਦੇ ਜਨਮ ਦਿਨ ਦਿਹਾੜੇ ਦੀਆਂ। ਔਰ ਮੈਂ ਚਾਹੁੰਦਾ ਵਾਂ ਔਰ ਸਾਰੇ ਹੀ ਸਮਾਜ ਨੂੰ ਕਹਿੰਦਾ ਵਾਂ, ਜਿੱਦਾਂ ਕਿ ਆਪਾਂ ਦੀਵਾਲੀ ਮਨਾਉਂਦੇ ਆ, ਇਦਾਂ ਹੀ ਬਾਬਾ ਸਾਹਿਬ ਦਾ ਦਿਹਾੜਾ ਮਨਾਇਆ ਜਾਵੇ ਔਰ ਜੋ ਵੀ ਆ ਦੀਪਮਾਲਾ ਆਪਣੇ ਆਪਣੇ ਘਰਾਂ ਦੇ ਵਿੱਚ ਕੀਤੀਆਂ ਜਾਣ ਬਾਬਾ ਸਾਹਿਬ ਦੇ ਜਨਮ ਦਿਨ ਦਿਹਾੜੇ ਦੀਆਂ। ਫਿਰ ਦੁਬਾਰਾ ਮੈਂ ਕਹਿੰਦਾ ਵਾਂ, ਲੱਖ ਲੱਖ ਖੁਸ਼ੀਆਂ ਕਰਨਾ ਵਾਂ ਸਾਰੇ ਸ਼ਹਿਰ ਵਾਸੀਆਂ ਨੂੰ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.